ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਦੇਖ ਰਹੇ ਹੋ SMZ News। ਚਰਚਾ ਦਾ ਵਿਸ਼ਾ ਪ੍ਰੋਗਰਾਮ ਦੇ ਵਿੱਚ SMZ News ਦੇਖ ਰਹੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਅੱਜ ਅਸੀਂ ਗੱਲ ਕਰਾਂਗੇ ਕਿਸਾਨੀ ਮੁੱਦੇ ਨੂੰ ਲੈ ਕੇ। ਅੱਜ ਜੋ ਵੀ ਮਾਹੌਲ ਹੈ, ਜਿਹੜਾ ਭਖਦਾ ਮਾਹੌਲ ਹੈ ਕਿਸਾਨ ਅੰਦੋਲਨ ਨੂੰ ਲੈ ਕੇ, ਉਹਨਾਂ ਬਾਰੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ SMZ News ਦੇ ਨਿਊਜ਼ ਐਡੀਟਰ ਵਰਿੰਦਰ ਜੀ। ਸਤਿ ਸ਼੍ਰੀ ਅਕਾਲ ਵਰਿੰਦਰ ਜੀ।
ਸਤਿ ਸ਼੍ਰੀ ਅਕਾਲ ਬੀਬਾ ਜੀ।
ਵਰਿੰਦਰ ਸਰ ਜੀ, ਅੱਜ ਜਿਹੜੇ ਕਿਸਾਨ ਅੰਦੋਲਨ ਨੂੰ ਲੈ ਕੇ ਮੁੱਦੇ ਕਾਫੀ ਚੱਲ ਰਹੇ ਨੇ, ਚਰਚਾ ਵਿੱਚ ਕਈ ਸਾਰੇ ਮੁੱਦੇ ਆ ਰਹੇ ਆ, ਕੋਈ ਕੁਝ ਕਹਿ ਰਿਹਾ ਕਿਸਾਨਾਂ ਨੂੰ ਲੈ ਕੇ, ਕੋਈ ਸਰਕਾਰ ਦੇ ਪੱਖ ਦੇ ਵਿੱਚ ਕਹਿੰਦਾ ਹੈ। ਸਰਕਾਰ ਆਪਣੀ ਜਿੱਦ ਤੇ ਅੜੀ ਹੈ ਕਿ ਅਸੀਂ ਆਰਡੀਨੈਂਸ ਬਿੱਲਾਂ ਨੂੰ ਨਹੀਂ ਵਾਪਸ ਲੈਣਾ। ਇੱਥੇ ਮੈਂ ਇਹ ਪੁੱਛਣਾ ਚਾਹਾਂਗੀ ਕਿ 26 ਜਨਵਰੀ ਨੂੰ ਜਿਹੜਾ ਕਿਸਾਨਾਂ ਦੇ ਵੱਲੋਂ Tractor Prade ਕੀਤੀ ਜਾਏਗੀ, ਕੀ ਸਰਕਾਰ ਉਹਨਾਂ ਨੂੰ ਸਫਲ ਹੋਣ ਦੇਵੇਗੀ?
ਦੇਖੋ ਬੀਬਾ ਜੀ, ਗੱਲ ਇੱਦਾਂ ਹੈ ਕਿ ਕਿਸਾਨੀ ਮੁੱਦਿਆਂ ਨੂੰ ਲੈ ਕੇ ਜੋ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਹੈ, ਅੱਜ ਲਗਭਗ 55 ਦਿਨ ਹੋ ਗਏ ਨੇ।
ਹਾਂਜੀ।
ਇੰਨਾ ਲੰਮਾ ਸਮਾਂ ਜਿਹੜਾ ਕਿਸਾਨੀ ਅੰਦੋਲਨ ਨੂੰ ਹੋ ਗਿਆ ਤੇ ਅੰਦਰ ਖਾਤੇ ਜਿਹੜੇ ਸਰਕਾਰ ਦੇ ਹੱਥ ਪੈਰ ਨੇ ਉਹ ਫੁੱਲੇ ਪਏ ਨੇ।
ਹਾਂਜੀ।
ਤੇ ਸਰਕਾਰ ਜਿਹੜੀ ਹੈ ਉਹ ਇਸ ਵੇਲੇ ਸ਼ਸ਼ੋਪੰਚ ਪਈ ਹੋਈ ਹੈ, ਕਿਉਂਕਿ 26 ਜਨਵਰੀ ਨੂੰ ਜੋ ਕਿਸਾਨਾਂ ਨੇ ਇੱਕ Tractor Prade ਦੀ ਗੱਲ ਆਖੀ ਹੈ, Tractor Prade ਜਿਹੜੀ ਹੈ ਉਹ ਕਰਨ ਜਾ ਰਹੇ ਨੇ।
ਬਿਲਕੁਲ।
Delhi Police ਨੇ ਹਲਫਨਾਮਾ ਜਿਹੜਾ ਹੈਗਾ ਉਹ ਸੁਪਰੀਮ ਕੋਰਟ ਦੇ ਵਿੱਚ ਦਾਇਰ ਕੀਤਾ ਸੀਗਾ ਕਿ ਕੋਈ ਭਸੂੜੀ ਪੈਣ ਦੇ ਅਸਾਰ ਨਾ ਹੋਣ, ਕੋਈ ਗੜਬੜੀ ਨਾ ਹੋ ਜਾਵੇ 26 ਜਨਵਰੀ ਨੂੰ।
ਜੀ।
ਤੇ ਇਸ ਦੇ ਮੁਤਲਕ ਜੋ ਸੁਪਰੀਮ ਕੋਰਟ ਨੇ ਗੱਲ ਆਖੀ ਹੈ ਕਿ ਭਾਈ ਇਹ ਜਿਹੜਾ ਮਾਮਲਾ ਹੈਗਾ ਇਹ ਹੈਗਾ ਪੁਲਿਸ ਦਾ, Delhi Police the law and order ਦਾ ਮਾਮਲਾ ਹੈ ਤੇ Delhi Police ਆਪਣੇ ਤਰੀਕੇ ਨਾਲ ਇਹਨੂੰ ਹੈਂਡਲ ਕਰੇ, ਠੀਕ ਹੈ। ਉਸ ਦੇ ਨੂੰ ਦੇਖਦੇ ਹੋਏ ਤੋਂ ਅੱਜ ਕੁਝ ਦੇਰ ਪਹਿਲਾਂ, ਮੇਰੇ ਖਿਆਲ ਘੰਟਾ ਕੁ ਹੋਇਆ ਕਿ ਕੁਝ ਦੇਰ ਪਹਿਲਾਂ ਸਿੰਘੂ ਬਾਰਡਰ ਤੇ ਇੱਕ ਪੈਲਸ ਹੈ, ਉੱਥੇ ਕਿਸਾਨਾਂ ਦੀ ਤੇ ਪੁਲਿਸ ਅਧਿਕਾਰੀਆਂ, Delhi Police ਦੇ ਆਲਾ ਅਧਿਕਾਰੀਆਂ ਦੀ ਇੱਕ ਬੈਠਕ ਹੋਈ ਹੈ।
ਜੀ।
ਉਹਦੇ ਵਿੱਚ ਆਪਣੇ ਕਿਸਾਨ ਆਗੂ ਜੋਗਿੰਦਰ ਯਾਦਵ, ਦਰਸ਼ਨ ਲਾਲ ਔਰ ਆਪਣੇ Balbir Singh Rajewal ਉਸ ਬੈਠਕ ਦੇ ਵਿੱਚ ਸ਼ਾਮਲ ਸੀ।
ਜੀ।
ਉਹ ਬੈਠਕ ਤਕਰੀਬਨ ਘੰਟਾ ਕੁ ਦੇ ਲਾਗੇ ਜਾਗੇ ਚੱਲੀ ਹੈ ਤੇ ਉਸ ਦੇ ਵਿੱਚ ਇਹ ਸੀਗਾ ਕਿ ਇਸ ਜਿਹੜਾ ਜੋ ਟਰੈਕਟਰ ਰੈਲੀ ਹੈ ਉਹਦੇ ਵਿੱਚ ਕੋਈ ਗੜਬੜੀ ਨਾ ਹੋ ਸਕੇ ਤੇ ਪੁਲਿਸ ਨੇ ਵੀ ਇਹ ਗੱਲ ਆਖੀ ਹੈ ਕਿਸਾਨਾਂ ਨੂੰ ਕਿ ਭਾਈ ਇਹ ਜਿਹੜੀ ਰੈਲੀ ਹੈ ਇਸ ਦੇ ਮੁਤਲਕ ਤੁਸੀਂ ਸ਼ਾਂਤੀ ਬਰਕਰਾਰ ਰੱਖਿਓ।
ਜੀ।
ਕਿਸਾਨਾਂ ਦਾ ਤੇ ਪਹਿਲਾਂ ਹੀ ਕਹਿਣਾ ਹੈ ਕਿ ਅਸੀਂ ਇਹ ਜਿਹੜੀ ਪਰੇਡ ਹੈ ਇੱਕ ਸ਼ਾਂਤੀਪੂਰਨ ਕਰਾਂਗੇ, ਇਹਦੇ ਵਿੱਚ ਅਸੀਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਾਂਗੇ ਜਿਹਦੇ ਨਾਲ ਜੋ ਗੜਬੜੀ ਹੋ ਜੇ।
ਜੀ।
ਪਰ ਉਹਦੇ ਵਿੱਚ ਕਿਸਾਨਾਂ ਨੇ ਹੁਣ ਜੋ ਆਪਣੀ ਗੱਲ ਆਖੀ ਹੈ ਕਿ ਇਹ ਅਸੀਂ ਆਊਟਰ ਰਿੰਗ ਰੋਡ ਤੇ ਹੀ ਇਸ ਜਿਹੜੀ ਪਰੇਡ ਨੂੰ ਕਰਾਂਗੇ।
ਹਾਂਜੀ।
ਤੇ ਉਹ ਕੋਈ ਸਿੱਟਾ ਇਸ ਬੈਠਕ ਦੇ ਵਿੱਚ ਨਹੀਂ ਨਿਕਲਿਆ।
ਜੀ
ਸੋ ਜਿਹੜੀ ਬੈਠਕ ਹੈ ਇਹ ਕੱਲ ਨੂੰ ਜਿਹੜੀ ਹੋਵੇਗੀ। ਸੋ ਇਹ ਜਿਹੜੀ ਬੈਠਕ ਹੈਗੀ ਹੈ ਕੱਲ ਦੇ ਵਿੱਚ, ਕੱਲ ਤੇ ਪਾ ਦਿੱਤੀ ਗਈ ਹੈ, ਮੁਲਤਵੀ ਕਰ ਦਿੱਤੀ ਗਈ ਹੈ।
ਜੀ
ਤੇ ਜਿਹੜੀ ਦਿੱਲੀ ਪੁਲਿਸ ਹੈ ਉਹਦੇ ਵੀ ਜਿਹੜੇ ਹੱਥ ਪੈਰ ਉਹ ਫੁੱਲੇ ਹੋਏ ਨੇ। ਤੇ ਕਿਸਾਨਾਂ ਦਾ ਤੇ ਇਹ ਕਹਿਣਾ ਹੈ ਕਿ ਭਾਈ ਅਸੀਂ ਕੋਈ ਗੜਬੜੀ ਨਹੀਂ ਕਰਦੇ। ਕਿਸਾਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਜੋ ਹੈ ਆਊਟਰ ਰਿੰਗ ਰੋਡ ਤੇ ਹੀ ਇਸ ਰੈਲੀ ਨੂੰ ਕਰਾਂਗੇ।
ਜੀ।
ਜੀ
ਤੇ ਸਰ, ਜਿਹੜੀ ਅੱਜ 10ਵੇਂ ਦੌਰ ਦੀ ਮੀਟਿੰਗ ਸੀ ਕਿਸਾਨਾਂ ਵਿਚਾਲੇ ਅਤੇ ਸਰਕਾਰ ਵਿਚਾਲੇ, ਠੀਕ ਹੈ, ਤੇ ਇਸ ਨੂੰ ਮੁਲਤਵੀ ਕਰ ਦਿੱਤੀ ਗਈ ਹੈ, ਤੁਹਾਨੂੰ ਕੀ ਜਾਪਦਾ ਸਰਕਾਰ ਦੀ ਕੀ ਮਨਸ਼ਾ ਰਹੇਗੀ?
ਜੀ ਜੀ ਜੀ। ਦੇਖੋ, ਇਹਦੇ ਵਿੱਚ ਹਾਲੇ ਕੋਈ ਢੁਕਵਾਂ ਕਾਰਨ ਤੇ ਨਹੀਂ ਸਾਹਮਣੇ ਆਇਆ ਵੀ ਕਿਉਂ ਮੁਲਤਵੀ ਕਰ ਦਿੱਤੀ ਗਈ ਹੈ।
ਜੀ
ਲਗਭਗ ਮੈਂ ਪਹਿਲਾਂ ਹੀ ਜ਼ਿਕਰ ਕੀਤਾ ਕਿ 55 ਦਿਨਾਂ ਦੇ ਕਰੀਬ ਹੋ ਚੁੱਕੇ ਨੇ ਇਹ ਅੰਦੋਲਨ ਨੂੰ ਸ਼ੁਰੂ ਹੋਇਆਂ ਨੂੰ।
ਹਾਂਜੀ ਜੀ
ਤੇ ਜਿਹੜੇ ਕਿਸਾਨ ਹੈਗੇ ਨੇ, ਇਹ ਹੁਣ ਇਹ ਜਿਹੜੀ ਬੈਠਕ ਹੈਗੀ ਹੈ 11ਵੇਂ ਦੌਰ ਦੀ, ਕੱਲ ਨੂੰ 2 ਵਜੇ ਦੇ ਕਰੀਬ ਜਿਹੜੀ ਹੈ ਉਹ ਸਰਕਾਰ ਦੇ ਨਾਲ ਚੱਲੇਗੀ।
ਜੀ
ਦੂਜੇ ਪਾਸੇ ਤੁਹਾਨੂੰ ਪਹਿਲਾਂ ਵੀ ਜ਼ਿਕਰ ਕੀਤਾ ਕਿ ਜੋ ਸਰਕਾਰ ਹੈ ਉਹ ਅੰਦਰੋਂ ਕਿਤੇ ਹਿੱਲੀ ਪਈ ਹੈ ਤੇ ਕਿਸਾਨ ਸਰਕਾਰ ਦਾ ਇਹ ਕਹਿਣਾ ਹੈ, ਸਰਕਾਰ ਮਸ਼ਵਰੇ ਵੀ ਦੇ ਰਹੀ ਹੈ ਕਿ ਭਾਈ ਜਿਹੜੇ ਜਵਾਕ ਬੈਠੇ ਨੇ ਬਾਰਡਰਾਂ ਦੇ ਉੱਤੇ, ਦਿੱਲੀ ਬਾਰਡਰ ਦੇ ਉੱਤੇ ਜਿਹੜੇ ਬਜ਼ੁਰਗ ਬੈਠੇ ਨੇ, ਉਹ ਆਪਣੇ ਭਾਈ ਘਰੋਂ ਘਰੀ ਪਰਤ ਜਾਣ।
ਜੀ ਜੀ ਜੀ
ਪਰ ਜੇ ਸਰਕਾਰ ਨੂੰ ਇੰਨਾ ਹੀ ਫਿਕਰ ਹੈ ਤਾਂ ਕਿਉਂ ਨਹੀਂ ਕਾਨੂੰਨ ਮੰਨ ਲੈਂਦੀ?
ਬਿਲਕੁਲ।
ਜੇ ਇੰਨਾ ਹੀ ਉਹਨਾਂ ਨੂੰ ਤੁਹਾਨੂੰ ਲੱਗਦਾ ਹੈ ਕਿ ਕਿਸਾਨ ਇੰਨੀ ਹਮਦਰਦ ਹੈਗੀ ਹੈ ਤੇ ਕਿਉਂ ਨਹੀਂ ਉਹ ਆਪਣੇ ਕਾਨੂੰਨ ਮੰਨ ਲੈਂਦੀ ਹੈ ਨਾ?
ਹਾਂਜੀ ਬਿਲਕੁਲ
ਤੇ ਕਿਤੇ ਨਾ ਕਿਤੇ ਇਸ ਮੁੱਦੇ ਦੇ ਵਿੱਚ, ਇਸ ਅੰਦੋਲਨ ਦੇ ਵਿੱਚ ਭਸੂੜੀ ਪਾਉਣ ਦੀ ਵੀ ਜਿਹੜੀ ਹੈਗੀ ਆ ਉਹ ਕੋਸ਼ਿਸ਼ ਕੀਤੀ ਗਈ ਸੀ, ਕਿਸਾਨਾਂ ਨੇ ਉਸ ਨੂੰ ਸਫਲ ਨਹੀਂ ਹੋਣ ਦਿੱਤਾ।
ਜੀ
ਆ ਗੁਰਨਾਮ ਸਿੰਘ ਚੜੂਨੀ ਹੁਣਾਂ ਦਾ ਜਿਹੜਾ ਮਾਮਲਾ ਸੀਗਾ, ਇਹਨਾਂ ਨੂੰ ਗੁਰਨਾਮ ਸਿੰਘ ਚੜੂਨੀ ਨੂੰ ਜਿਹੜਾ ਸੰਯੁਕਤ ਕਿਸਾਨ ਮੋਰਚੇ ਚੋਂ ਬਾਹਰ ਕੱਢ ਦਿੱਤਾ ਗਿਆ ਸੀ।
ਜੀ ਬਿਲਕੁਲ
ਤੁਹਾਨੂੰ ਪਤਾ ਹੀ ਹੈ ਕਿ ਜਿਸ ਤਰ੍ਹਾਂ ਕਿ ਕੁਝ ਦਿਨ ਪਹਿਲਾਂ ਇੱਕ ਬੈਠਕ ਹੋਈ ਸੀਗੀ ਸਿਆਸੀ ਪਾਰਟੀਆਂ ਦੀ, ਤੇ ਉਹਦੇ ਵਿੱਚ ਆਪਣੇ ਇਹ ਵੀ ਸ਼ਾਮਲ ਹੋ ਗਏ ਸੀ ਗੁਰਨਾਮ ਸਿੰਘ ਚੜੂਨੀ, ਤੇ ਦੋਸ਼ ਲਾਇਆ ਗਿਆ ਸੀਗਾ ਕਿ 10 ਕਰੋੜ ਰੁਪਈਆ ਜਿਹੜਾ ਹੈਗਾ ਇਹਨਾਂ ਨੇ ਮਤਲਬ ਕਿ ਇਹ ਲੈਣ ਦੇ ਦੋਸ਼ ਲੱਗੇ ਸੀਗੇ, ਜਿਨ੍ਹਾਂ ਨੂੰ ਕਲੀਅਰ ਕਰ ਦਿੱਤਾ ਗਿਆ।
ਜੀ ਬਿਲਕੁਲ ਜੀ ਜੀ ਬਿਲਕੁਲ
ਜੋ ਆਪਣੇ ਯੋਗੇਂਦਰ ਯਾਦਵ ਹੋਰ ਕਿਸਾਨ ਆਗੂ ਨੇ, ਉਹਨਾਂ ਨੇ ਇਸ ਸਾਰੇ ਮੁੱਦੇ ਨੂੰ ਕਲੀਅਰ ਕਰ ਦਿੱਤਾ ਤੇ ਦੱਸਤਾ ਕਿ ਇਹ ਜਿਹੜੇ ਆਪਣੇ ਗੁਰਨਾਮ ਸਿੰਘ ਚੜੂਨੀ ਨੇ ਹੁਣ ਇਹ ਸੰਯੁਕਤ ਕਿਸਾਨ ਮੋਰਚੇ ਦੇ ਮੈਂਬਰ ਨੇ, ਜਿਹੜੀਆਂ ਵੀ ਬੈਠਕਾਂ ਹੋਣਗੀਆਂ ਇਹ ਉਹਨਾਂ 'ਚ ਸ਼ਾਮਲ ਹੋਣਗੇ। ਤੇ ਗੱਲ ਇਹ ਹੈ ਕਿ ਸਰਕਾਰ ਦੀ ਮਨਸ਼ਾ ਜਿਹੜੀ ਹੈ ਉਹ ਠੀਕ ਨਹੀਂ ਲੱਗ ਰਹੀ, ਪਰ ਕਿਸਾਨ ਜੋ ਹੈਗੇ ਨੇ ਉਹ ਅੜੇ ਹੋਏ ਨੇ।
ਹਾਂਜੀ ਜੀ
ਉਹ ਕਿਸਾਨਾਂ ਦਾ ਜਿਹੜਾ ਜਜ਼ਬਾ ਉਹ ਪੂਰਾ ਬੁਲੰਦ ਹੈ, ਹੌਸਲੇ ਬੁਲੰਦ ਨੇ ਕਿਸਾਨਾਂ ਦੇ। ਤੇ ਮੈਨੂੰ ਨਹੀਂ ਲੱਗਦਾ ਕਿ ਕਿਸਾਨ ਇਹਨਾਂ ਬਿੱਲਾਂ ਨੂੰ ਵਾਪਸ ਕੀਤੇ ਬਗੈਰ ਇਸ ਅੰਦੋਲਨ ਨੂੰ ਵਾਪਸ ਲੈਣਗੇ।
ਜੀ ਤੇ ਸਰ, ਕੀ ਲੱਗਦਾ ਹੈ ਕਿ ਜੇ ਸਰਕਾਰ ਨੇ ਇਹ ਬਿੱਲ ਵਾਪਸ ਨਾ ਲਏ ਤਾਂ ਕਿਸਾਨਾਂ ਦੀ ਅਗਲੀ ਰਣਨੀਤੀ ਕੀ ਹੋਏਗੀ?
ਦੇਖੋ, ਮੈਂ ਪਹਿਲਾਂ ਹੀ ਜਿੱਦਾਂ ਜ਼ਿਕਰ ਕੀਤਾ ਕਿ ਕਿਸਾਨਾਂ ਦੇ ਜਿਹੜੇ ਹੌਸਲੇ ਨੇ ਪੂਰੇ ਬੁਲੰਦ ਨੇ, ਪੂਰੇ ਐ ਮਤਲਬ ਖਿੜੇ ਹੋਏ ਨੇ ਕਿਸਾਨ।
ਜੀ ਬਿਲਕੁਲ
ਕਿਸਾਨ ਕਹਿੰਦੇ ਨੇ ਜੋ ਮਰਜ਼ੀ ਹੋ ਜੇ, ਜਿੰਨੀ ਮਰਜ਼ੀ ਠੰਡ ਪੈ ਜੇ, ਜੋ ਮਰਜ਼ੀ ਹੋ ਜੇ, ਅਸੀਂ ਵਾਪਸ ਨਹੀਂ ਪਰਤਣਾ।
ਜੀ
ਦੇਖੋ, ਇੱਕ ਪੰਜਾਬੀ ਕੌਮ ਦੀ ਖਾਸੀਅਤ ਰਹੀ ਹੈ, ਜਦੋਂ ਜਦੋਂ ਵੀ ਦੇਸ਼ ਦੇ ਉੱਤੇ ਕੋਈ ਸਮੱਸਿਆ ਆਈ ਹੈ, ਜਦੋਂ ਵੀ ਕੋਈ ਹਮਲਾਵਰ ਨੇ ਹਮਲਾ ਕੀਤਾ ਤੇ ਪੰਜਾਬੀ ਕੌਮ ਨੇ ਅੱਗੇ ਵੱਧ ਕੇ ਉਸ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ।
ਜੀ ਜੀ
ਪੰਜਾਬੀ ਕੌਮ ਇੱਕ ਸਾਡੀ ਜਿਹੜੀ ਹੈਗੀ ਹੈ ਇਹ ਸ਼ੁਰੂ ਤੋਂ ਹੀ ਬੜੇ ਬੁਲੰਦ ਹੌਸਲੇ ਵਾਲੀ ਰਹੀ ਹੈ, ਬੜੀ ਜੁਝਾਰੂ ਰਹੀ ਹੈ, ਚਾਹੇ ਉਹ ਦੇਸ਼ ਦੇ ਅੰਦਰ ਦਾ ਮਾਮਲਾ ਹੋਵੇ, ਚਾਹੇ ਦੇਸ਼ ਦੇ ਬਾਹਰ ਦਾ ਮਾਮਲਾ ਹੋਵੇ, ਹਮੇਸ਼ਾ ਅੱਗੇ ਵੱਧ ਚੜ੍ਹ ਕੇ ਜਿਹੜੇ ਹੈਗੇ ਆ ਉਹਨਾਂ ਨੇ ਝੰਡੇ ਬੁਲੰਦ ਕੀਤੇ ਨੇ।
ਜੀ ਜੀ ਬਿਲਕੁਲ
ਤੇ ਕਿਸਾਨਾਂ ਨੇ ਤੇ ਪਹਿਲਾਂ ਹੀ ਕਹਿ ਦਿੱਤਾ ਕਿ ਭਾਈ ਇਹ ਜਿੰਨੀ ਦੇਰ ਤੱਕ ਬਿੱਲ ਉਹ ਜਿਹੜੀ ਸਰਕਾਰ ਉਹ ਬੜੇ ਉਹ ਕਰ ਰਹੀ ਹੈ ਜੀ, ਅਸੀਂ ਇਹ ਕਰ ਦਾਂਗੇ ਜੀ, ਅਸੀਂ ਦੇਖੋ ਅਸੀਂ ਤੁਹਾਡੇ, ਤੁਸੀਂ ਇੱਕ ਵਾਰੀ ਵਿਚਾਰ ਲਓ, ਬਿੱਲ ਬੜੇ ਵਧੀਆ ਨੇ, ਬਿੱਲਾਂ ਦੇ ਵਿੱਚ ਇਹ ਸੋਧ ਕਰ ਦਾਂਗੇ ਜੀ। ਕਿਸਾਨ ਕਹਿੰਦੇ ਹੁਣ ਸਾਨੂੰ ਸੋਧ ਨਹੀਂ ਚਾਹੀਦੀ। ਸਾਨੂੰ ਤੇ ਅਸੀਂ ਤੇ ਵਾਪਸ ਉਦੋਂ ਹੀ ਪਰਤਣਾ ਜਦੋਂ ਇਹ ਤਿੰਨੇ ਦੇ ਤਿੰਨੇ ਬਿੱਲ ਜਿਹੜੇ ਹੈ ਉਹ ਵਾਪਸ ਲੈ ਲੇ ਸਰਕਾਰ।
ਠੀਕ ਹੈ।
ਤੇ ਸਰਕਾਰ ਦੇ ਮੂੰਹ ਦੇ ਵਿੱਚ ਜਿੱਦਾਂ ਕੋਹੜ ਕਿਰਲੀ ਆਈ ਹੁੰਦੀ ਹੈ ਨਾ, ਸੱਪ ਦੇ ਮੂੰਹ ਦੇ ਵਿੱਚ ਕੋਹੜ ਕਿਰਲੀ ਆਈ ਹੁੰਦੀ, ਉਹ ਹਾਲ ਹੈ। ਉਹ ਨਾ ਤੇ ਅੰਦਰੋਂ ਪਤਾ ਵੀ ਇਹ ਕਿਸਾਨ ਅੜੇ ਹੋਏ ਨੇ, ਇਹਨਾਂ ਨੇ ਵਾਪਸ ਨਹੀਂ ਜਾਣਾ ਜਿੰਨੀ ਦੇਰ ਤੱਕ ਇਹ ਤਿੰਨੇ ਬਿੱਲ ਜਿਹੜੇ ਹੈ ਉਹ ਵਾਪਸ ਨਾ ਲਏ ਗਏ।
ਸਰ, ਜਿਵੇਂ ਕਿ ਇਹ ਵੀ ਸੁਣਨ ਚ ਆਇਆ ਹੋਇਆ ਕਿ ਇੱਕ ਪਾਸੇ ਤਾਂ ਲੋਕੀ ਕਹਿ ਰਹੇ ਨੇ ਕਿ ਸਰਕਾਰ ਕਿਤੇ ਨਾ ਕਿਤੇ ਡਰੀ ਹੋਈ ਲੱਗ ਰਹੀ ਹੈ ਕਿਸਾਨਾਂ ਦੇ ਅੰਦੋਲਨ ਨੂੰ ਦੇਖ ਕੇ, ਦੂਜੇ ਪਾਸੇ ਸੁਪਰੀਮ ਕੋਰਟ ਦੇ ਵੱਲੋਂ ਵੀ ਬਿੱਲਾਂ ਨੂੰ ਰੋਕ ਦਿੱਤੀ ਗਈ ਸੀ ਵੀ ਹਲੇ ਲਾਗੂ ਨਹੀਂ ਕੀਤੇ ਜਾਣਗੇ। ਤੇ ਕੀ ਲੱਗਦਾ, ਇਹ ਕੋਈ ਰਣਨੀਤੀ ਹੈ ਜਾਂ ਵਾਕਈ ਸਰਕਾਰ ਡਰੀ ਹੋਈ ਹੈ?
ਦੇਖੋ ਜੀ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ ਕਿ ਸਰਕਾਰ ਦੇ ਜਿਹੜੇ ਹੌਸਲੇ ਨੇ ਉਹ ਪਸਤ ਹੋ ਗਏ ਜਾਪ ਰਹੇ ਨੇ। ਕਿ ਜਿਹੜੀ ਸਰਕਾਰ ਹੈ ਕੋਈ ਨਾ ਕੋਈ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੀ ਚਾਲ ਚੱਲੂਗੀ। ਤੇ ਜੇ ਉਹ ਚਾਲ ਚੱਲੂਗੀ ਤੇ ਕਿਸਾਨ ਭਰਾ ਨੇ ਜਿਹੜੇ ਕਿਸਾਨ ਬੈਠੇ ਨੇ ਮੋਰਚਿਆਂ ਦੇ ਉੱਤੇ, ਤੇ ਉਹ ਵੀ ਪਿੱਛੇ ਹਟਣ ਵਾਲੇ ਨਹੀਂ, ਉਹ ਵੀ ਹਿੱਲਣ ਵਾਲੇ ਨਹੀਂ।
ਬਿਲਕੁਲ
ਜੀ।
ਸਰ, ਵੈਸੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਅੱਜ ਦੇ ਕਿਸਾਨੀ ਮੁੱਦਿਆਂ ਦੇ ਉੱਤੇ ਜਿਹੜੀ ਅਸੀਂ ਚਰਚਾ ਕੀਤੀ ਹੈ ਉਹਦੇ ਤੁਸੀਂ ਬਹੁਤ ਹੀ ਜਵਾਬ ਦਿੱਤੇ ਨੇ ਵਧੀਆ। ਸੋ ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।